ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦਾ ਇੱਕ ਪਾਸੇ ਆਪਸੀ ਕਾਟੋ ਕਲੇਸ਼ ਵਧਿਆ ਹੋਇਆ ਹੈ। ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਭਗਵੰਤ ਮਾਨ ਕਹਿੰਦੇ ਨੇ, ਮੈਂ ਕਿਸੇ ਵੀ ਹਾਲਤ ਵਿੱਚ ਆਪਣੀ ਕੁਰਸੀ ਛੱਡਣੀ ਨਹੀਂ। ਉਧਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜਦੋਂ ਦੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਧੜਾ ਧੜ ਫੈਸਲੇ ਲੈ ਰਹੇ ਨੇ, ਬਿਲਕੁਲ ਪੁੱਛਗਿੱਛ ਨਹੀਂ ਕੀਤੀ ਜਾ ਰਹੀ ਸੂਬੇ ਦੇ ਮੁੱਖ ਮੰਤਰੀ ਵੱਲੋਂ। ਇਹਨਾਂ ਦੇ ਆਪਸੀ ਕਾਟੋ ਕਲੇਸ਼ ਦੇ ਵਿੱਚ ਈਡੀ ਨੇ ਫਿਰ ਦਸਤਕ ਦੇ ਦਿੱਤੀ ਹੈ। ਪੰਜਾਬ ਦੇ ਵਿੱਚ ਈਡੀ ਨੇ ਫਿਰ ਸ਼ਿਕੰਜਾ ਕੱਸ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਤੇ। ਦੱਸ ਦਈਏ ਕਿ ਲਗਭਗ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਈਡੀ ਨੇ ਸ਼ਿਕੰਜਾ ਕੱਸਿਆ ਸੀ ਕਾਂਗਰਸ ਪਾਰਟੀ ਦੇ ਕਾਂਗਰਸ ਪਾਰਟੀ ਦੇ ਧਰਮਸੋਤ ਤੇ, ਆਸ਼ੂ ਤੇ ਅਤੇ ਹੋਰ ਵੀ ਕਾਂਗਰਸ ਦੇ ਸਾਬਕਾ ਮੰਤਰੀ, ਸਾਬਕਾ ਵਿਧਾਇਕ ਉੱਤੇ ਸ਼ਿਕੰਜੇ ਕੱਸੇ ਹੋਏ ਨੇ ਈਡੀ ਵੱਲੋਂ ਅਤੇ ਉਹ ਜਿਹੜੇ ਲੋਕ ਨੇ ਜੇਲ੍ਹਾਂ ਦੇ ਵਿੱਚ ਬੰਦ ਨੇ। ਈਡੀ ਉਹਨਾਂ ਨੂੰ ਰਿਮਾਂਡ ਤੇ ਲਈ ਹੋਈ ਹੈ, ਕੋਰਟ ਕੇਸ ਦੇ ਵਿੱਚ ਉਹਨਾਂ ਦੇ ਕੇਸ ਚੱਲ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਹੁਣ ਆਪਸੀ ਕਾਟੋ ਕਲੇਸ਼ ਇੱਕ ਪਾਸੇ ਵਧਿਆ ਹੋਇਆ ਹੈ ਆਮ ਆਦਮੀ ਪਾਰਟੀ ਦਾ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਵਧਿਆ ਸੀ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ। ਆਪਸੀ ਕਾਟੋ ਕਲੇਸ਼ ਕਾਟੋ ਕਲੇਸ਼ ਦੇ ਵਿੱਚ ਹੁਣ ਫਾਇਦਾ ਚੁੱਕੀ ਜਾ ਰਹੀ ਹੈ ਈਡੀ। ਈਡੀ ਨੇ ਫਿਰ ਪ੍ਰਵੇਸ਼ ਕਰ ਦਿੱਤਾ ਹੈ ਪੰਜਾਬ ਦੇ ਵਿੱਚ, ਬੜਾ ਵੱਡਾ ਝਟਕਾ ਲੱਗਿਆ ਹੈ, ਅੱਜ ਗ੍ਰਿਫਤਾਰ ਕਰ ਲਿਆ ਹੈ। ਈਡੀ ਦੇ ਮੌਜੂਦਾ ਵਿਧਾਇਕ ਜਿਹੜੇ ਉਹਦੇ ਬ੍ਰਦਰ ਨੇ, ਉਹ ਤਾਂ ਆਲਰੇਡੀ ਈਡੀ ਦੇ ਸ਼ਿਕੰਜੇ ਵਿੱਚ ਨੇ। ਹਾਂਜੀ, ਮੈਂ ਗੱਲ ਕਰ ਰਿਹਾ ਹਲਕਾ ਅਮਰਗੜ੍ਹ, ਹਲਕਾ ਅਮਰਗੜ੍ਹ ਤੋਂ ਜਸਵੰਤ ਸਿੰਘ ਜਿਹੜੇ ਗੱਜਣ ਮਾਜਰਾ ਨੇ, ਉਹਨਾਂ ਤੇ ਚਾਲੀ ਕਰੋੜ ਰੁਪਏ ਦੇ ਦੋਸ਼ ਨੇ। ਉਹਨਾਂ ਵੱਲੋਂ ਇੱਕ ਜਿਹੜੀ ਫੈਕਟਰੀ ਹੈ ਪਸ਼ੂ ਚਾਰੇ ਵਾਲੀ, ਦੂਸਰਾ ਉਹਨਾਂ ਕੋਲ ਸਕੂਲ ਹੈ। ਵਿਧਾਨ ਸਭਾ ਦੀਆਂ ਚੋਣਾਂ ਤੋਂ ਤਿੰਨ ਚਾਰ ਮਹੀਨੇ ਬਾਅਦ ਹੀ ਗੱਜਣ ਮਾਜਰਾ ਤੇ ਬੜਾ ਵੱਡਾ ਕੇਸ ਚੱਲਿਆ, ਈਡੀ ਨੇ ਸ਼ਿਕੰਜੇ ਕੱਸੇ, ਈਡੀ ਨੇ ਦੋਸ਼ ਵੀ ਤੈਅ ਕੀਤੇ, ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਦੇ ਕੋਲ ਪੁਖਤਾ ਸਬੂਤ ਵੀ ਨੇ, ਲੇਕਿਨ ਗੱਜਣ ਮਾਜਰਾ ਤਾਂ ਆਲਰੇਡੀ ਜੇਲ੍ਹ ਦੇ ਜੇਲ੍ਹ ਦੇ ਵਿੱਚ ਬੰਦ ਨੇ। ਲੇਕਿਨ ਈਡੀ ਨੇ ਪੰਜਾਬ ਦੇ ਵਿੱਚ ਪ੍ਰਵੇਸ਼ ਕਰਕੇ ਇੱਕ ਵੱਡਾ ਝਟਕਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਇਸੇ ਵਿਧਾਇਕ ਨੂੰ। ਜਸਵੰਤ ਸਿੰਘ ਗੱਜਣ ਮਾਜਰਾ ਦੇ ਭਰਾ ਬਲਵੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਕੋਰਟ ਦੀ ਮਨਜ਼ੂਰੀ ਲੈ ਕੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀ ਅੱਜ ਆਏ ਅਤੇ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੇ ਕੋਲ ਪੁਖਤਾ ਸਬੂਤ ਵੀ ਨੇ, ਉਹਨਾਂ ਨੇ ਆਲਰੇਡੀ ਮਨਜ਼ੂਰੀ ਲੈ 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 ਰੱਖੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ। ਅਤੇ ਬਲਵੰਤ ਸਿੰਘ ਜਿਹੜੇ ਨੇ ਗੱਜਣ ਸਿੰਘ, ਜਸਵੰਤ ਸਿੰਘ ਸੌਰੀ, ਗੱਜਣ ਮਾਜਰਾ ਦੇ ਜਿਹੜੇ ਬ੍ਰਦਰ ਨੇ ਬਲਵੰਤ ਸਿੰਘ ਨੂੰ ਅੱਜ ਗ੍ਰਿਫਤਾਰ ਕਰ ਲਿਆ ਹੈ ਅਤੇ ਮੋਹਾਲੀ ਦੇ ਵਿੱਚ ਚਾਰ ਦਿਨਾਂ ਦੇ ਰਿਮਾਂਡ ਲਈ ਭੇਜ ਦਿੱਤਾ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਢੰਡੋਰਾ ਇਮਾਨਦਾਰੀ ਦਾ ਪੁੱਟਦੇ ਸੀ, ਲੇਕਿਨ ਇੱਕ ਇੱਕ ਕਰਕੇ ਪੋਲ ਖੁੱਲ੍ਹਦੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੀ। ਯਾਨੀ ਕਿ ਇਹ ਵੀ ਦੋ ਦੋ ਧੋਤੇ ਨਹੀਂ, ਜਿਹੜੇ ਇਲਜ਼ਾਮ ਲਗਾਉਂਦੇ ਸੀ ਦੂਜੇ ਮੰਤਰੀਆਂ ਤੇ, ਦੂਜੀਆਂ ਸਰਕਾਰਾਂ ਤੇ, ਉਹੀ ਕੰਮ ਹੁਣ ਆਮ ਆਦਮੀ ਪਾਰਟੀ ਕਰ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਤਿੰਨ ਤੋਂ ਚਾਰ ਹੋਰ ਵਿਧਾਇਕ ਵੀ ਨੇ ਜਿਹੜੇ ਈਡੀ ਦੀ ਨਜ਼ਰ ਤੇ ਨੇ। ਕਿਸੇ ਵੀ ਸਮੇਂ ਉਹਨਾਂ ਉੱਤੇ ਸ਼ਿਕੰਜਾ ਕੱਸਿਆ ਜਾ ਸਕਦਾ ਹੈ। ਇਸ ਦਾ ਬਖੂਬੀ ਪਤਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਪਿਛਲੇ ਦਿਨ ਕਾਫੀ ਖਬਰਾਂ ਵੀ ਆਈਆਂ ਕਿ ਕਿਵੇਂ ਰੀਅਲ ਸਟੇਟ ਦੇ ਵਿੱਚ ਵੱਡੀਆਂ ਧਾਂਦਲੀਆਂ ਕੀਤੀਆਂ ਗਈਆਂ। ਦੱਸ ਦਈਏ ਕਿ ਹੁਣ ਜਿਹੜੇ ਜਸਵੰਤ ਸਿੰਘ ਗੱਜਣ ਮਾਜਰਾ ਨੇ, ਉਸ ਦੇ ਭਰਾ ਬਲਵੰਤ ਸਿੰਘ ਉੱਤੇ ਈਡੀ ਨੇ ਸ਼ਿਕੰਜਾ ਕੱਸ ਦਿੱਤਾ ਹੈ। ਈਡੀ ਨੇ ਹਾਈ ਕੋਰਟ ਦੀ ਪਰਮਿਸ਼ਨ ਲੈ ਕੇ ਚਾਰ ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ ਬਲਵੰਤ ਸਿੰਘ, ਜੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ, ਜਿਨ੍ਹਾਂ ਤੇ ਚਾਲੀ ਕਰੋੜ ਰੁਪਏ ਦੀ ਧਾਂਦਲੀ ਦੇ ਵੱਡੇ ਇਲਜ਼ਾਮ ਨੇ। ਉਹਨਾਂ ਦੇ ਭਰਾ ਬਲਵੰਤ ਸਿੰਘ ਨੂੰ ਚਾਰ ਦਿਨਾਂ ਤੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਰਿਮਾਂਡ ਤੇ ਭੇਜ ਦਿੱਤਾ ਹੈ। ਧੰਨਵਾਦ।